ਦੇਨ ਦੇ ਬਹੁਤ ਸ਼ੁਕਰੀਆ ਸਾਡੇ ਮਮਨ ਰੋੜਾ ਜੀ ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਸਾਡੇ ਨਾਲ ਨੇ ਨਵੇਂ ਚੁਣੇ ਹੋਏ ਜੱਬੇਵਾਲ ਤੋਂ ਐਮਐਲਏ ਸ਼ਾਨ ਸਾਡੇ ਐਮਪੀ ਸਾਹਿਬ ਗੁਬਿੰਦਰ ਸਿੰਘ ਮਾਨ ਸਾਹਿਬ ਜੀ ਸਾਡੇ ਹੁਸ਼ਿਆਰਪੁਰ ਤੋਂ ਐਮਪੀ ਜੱਬੇਵਾਲ ਸਾਹਿਬ ਰਾਜਾ ਜੀ ਸਾਰੀ ਸਾਡੀ ਟੀਮ ਛੇਵੇਂ ਛੇ ਕਰੋ ਮਚੀ ਨੋ ਹੋ ਜਾ ਮੇਰਾ ਬੜਾ ਬੜਾ ਪਿਛੇ ਪਿਛੇ ਹੋ ਰਹੀ ਗੱਡੀ ਸਾਰੀ ਇੱਥੇ ਸਾਡੇ ਆਉਣ ਦਾ ਸਹਿਮਾਨ ਵਰਕਰ ਸਹਿਮਾਨ ਮੁੱਖੜ ਸਾਡੇ ਸਾਰੇ ਪੁਰਾਣੇ ਜੀ ਜਿੰਨੀ ਫਰਮਾਨੇ ਦੀ ਟੀਮ ਜਲੰਧਰ ਦੀ ਟੀਮ ਚੰਗਰਾਲੇ ਦੀ ਟੀਮ ਫਲੋਰ ਦੀ ਟੀਮ ਕਪੂਰਥਲੇ ਦੀ ਜਿੰਨੇ ਵੀ ਸਾਰਿਆਂ ਦਾ ਸਵਾਗਤ ਹੈ ਮੈਨੂੰ ਇਹ ਦੁਕਾਨਦਾਰ ਭਰਾ ਆਪਣਾ ਦੁਕਾਨਦਾਰੀ ਛੱਡ ਕੇ ਬਾਹਰ ਖੜਿਆ ਹਾਂ ਬਹੁਤ-ਬਹੁਤ ਤੁਹਾਡਾ ਧੰਨਵਾਦ ਮੈਂ ਕੋਈ ਚੰਗਾ ਸਮਾਂ ਨਹੀਂ ਲੈਣਾ ਮੈਂ ਤੁਹਾਨੂੰ ਸਿੱਧੇ ਕਹਿਣਾ ਆਂ ਭਗਵਾਨਾ ਸ਼ਹਿਰ ਜਿਹੜਾ ਇਤਿਹਾਸਿਕ ਸ਼ਹਿਰ ਹੈ ਔਰ ਉਹਨੇ ਗੱਡੀ ਦੂਰ ਤੀਨ ਬਿਲਕੁਲ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ ਕਿਉਂਕਿ ਉੱਪਰ ਕੋਈ ਸਰਕਾਰ ਹੈਗੀ ਹੈ ਕਈ ਵਾਰੀ ਕੀ ਹੁੰਦਾ ਪ੍ਰਾਣੀ ਚੁਣੀ ਹੋਈ ਕਾਲਪੁਰੇ ਸਿੱਕੇ ਦੇ ਹੋਟਪਾਰਟੀ ਦੀ ਹੁੰਦੀ ਹੈ ਸਰਕਾਰ ਪਰ ਉਹ ਪਾਰਟੀ ਨਹੀਂ ਬਣ ਜਾਂਦੀ ਹੈ ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ ਜੀਵਰੇ ਦਾ ਬੁਰਾ ਹਾਲ ਸਪਾਰਕਾਂ ਦਾ ਬੁਰਾ ਹਾਲ ਜੇ ਕਿਤੇ ਕੋਈ ਕੰਮ ਜੇ ਕਿਤੇ ਇੱਕ ਇੱਥੇ ਅਗਲੇ ਪਾਸੋਂ ਪੰਜਾਬ ਦਾ ਜਿਹੜਾ ਸੀਐਮ ਉਹ ਵੀ ਆਪ ਦਾ ਵੀ ਐਸਸੀ ਵੀ ਆਪ ਦਾ ਸੀਐਮ ਤੇ ਐਮਸੀ ਲਿਖਣ ਚ ਖਰਚੂ ਜੀ ਨੇ ਬਸਣਾ ਅਕਲ ਕਰ ਕੋਈ ਨਹੀਂ ਕਰੀਆ ਤੁਹਾਡਾ ਜੀ ਸੋ ਜਿੰਨੇ ਵਾਡਾਂ ਚ ਵੀ ਜਿੰਨੇ ਵਾਡਾਂ ਤੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਖੇਡ ਲੱਗ ਰਹੇ ਨੇ ਜਿੰਦਾਬਾ ਜਿੰਦਾਬਾ ਔਰ ਜਿੰਨੇ ਵਾਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਸੀਆਂ ਦੱਸੋ ਕੀ ਕੀ ਕਰਾਂਗੇ ਪਤਵਾਰੇ ਵਾਸਤੇ ਉਹ ਵੀ ਦੱਸੋ ਦੇਖੇ ਜਿਵੇਂ ਵਾਰੀ ਤੇ ਦੇਰੀ ਐ ਆਰਤੀਆਂ ਤੁਸੀਂ ਲਿਆਉਣੀਆਂ 10 ਕਿਤ ਮੈਂ ਕਰਨੇ ਆ ਖਜ਼ਾਨੇ ਚ ਕੋਈ ਘਾਟਾ ਨਹੀਂ ਹੁੰਦਾ ਨੀਤਾ ਚ ਘਾਟਾ ਹੁੰਦਾ ਜਦੋਂ ਹੁੰਦਾ ਤੁਸੀਂ ਜਿੱਤਣ ਤੋਂ ਬਾਅਦ ਵੀ ਲੋਕਾਂ ਚ ਰਹਿਣਾ ਔਰ ਕਦੇ ਮੈਨੂੰ ਬੁਲਾਉਣਾ ਮੈਂ ਆ ਜਾਊਂਗਾ ਮੈਨੂੰ ਕਈ ਅਫਸਰ ਕਹਿੰਦੇ ਸੀ ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ ਜਗਨਦਰ ਤੋਂ ਆਇਆ ਸਰ ਫਰਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਦਾ ਜੇ ਗਲੀਆਂ ਪੀੜੀਆਂ ਨੇ ਤੁਸੀਂ ਨਾ ਜਾਓ ਮੈਂ ਕਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਲਓਗੇ ਤੁਸੀਂ ਲਗਾ ਲੋਕਾਂ ਕੋਲੇ ਚਾਪਦਾ ਸਾਹਮਣੇ ਜਿਹੜੇ ਪਰਖੇ ਇੱਕ ਨੂੰ ਤਾਂ ਪ੍ਰਮਾਤਮਾ ਵੱਲੋਂ ਸਜ਼ਾ ਮਿਲ ਗਈ ਉਹ ਤਾਂ ਪ੍ਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ ਠੀਕ ਹੈ ਨਾ ਉਹ ਤਾਂ ਹੈ ਹੀ ਨਹੀਂ ਉਹ ਤਾਂ ਭੁੱਲ ਜੁ ਦੂਜੇ ਜਿਹੜੇ ਕਾਂਗਰਸੀ ਨੇ ਉਹ ਤਾਂ ਕਿਉਂ ਉੱਠ ਕੇ ਜਾ ਮਚਲਣ ਲੱਗੇ ਜਾਂ ਮੈਨੂੰ ਵਾਲੇ ਲੱਗੇ ਹੋਰ ਕੋਈ ਕੰਮ ਨਹੀਂ ਉਹਨਾਂ ਕੋਲ ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦੇਵੋਗੇ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਿਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਟੋਖਲਾ ਏ ਆਰਾਮ ਕਰਾਂਦੇ ਮੁੰਡੇ ਕੁੜੀਆਂ ਕਿਉਂ ਆ ਗਏ ਇਹਨਾਂ ਕੁਰਸੀਆਂ 'ਤੇ ਸਾਡੇ 3 ਪੁੱਤ ਬੈਠੇ ਹੁੰਦੇ ਆ ਆਮ ਘਰਾਂ ਦੇ 3 ਪੁੱਤ ਕਿਉਂ ਬੈਠੇ ਆ ਅਜੇ ਤੋ ਤੁਸੀਂ ਹੁਣ ਚੁਣਨੇ ਆ ਆਮ ਘਰਾਂ ਦੇ ਇੱਥੋਂ ਐਸੀ ਫੇਰ ਫੇਰ ਉਹਨਾਂ ਨੂੰ ਹੋਰ ਬੰਚਣ ਕਿਉਂ ਫੇਰੇ ਆ ਗਏ ਜene ਇੱਥੇ ਤਾਂ ਸਾਡੇ 3 ਪੁੱਤ ਭਤੀਜੇ ਆਉਂਦੇ ਹੁੰਦੇ ਆ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ ਅਸੀਂ ਤੁਹਾਡੇ ਨਾਲ ਆ ਤੇ ਆਗੇ ਮੈਨੂੰ ਤਾਂ ਉਥੇ ਕਹਿੰਦੇ ਨੰਦਾ ਉਥੇ ਆਪਣਾ विधानसभा ਚ ਇਹਨਾਂ ਸੀਗਰ ਮਰਤਾਲ ਸਿੰਘ ਦਾ ਇੱਕ ਹੈਜਾ ਮਟੀਰੀਅਲ ਆ ਗਿਆ ਮੈਂ ਕਿਹਾ ਬਹੁਤ ਖਤਰਨਾਕ ਵਟੇ ਲੱਗਿਆ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ ਇਹ ਇਹ ਪੱਕੀਆਂ ਮਿਰਚੀਆਂ ਲੱਗੀਆਂ ਟੋਪੀ ਵਾਲਾ ਕਿੱਲ ਠੋਕ ਤਾਂ ਲੋਕਾਂ ਨੇ ਪੰਜਾਬ ਦੀਆਂ ਇਹ ਕਿਸੇ ਰੇਂਜ ਨਾਲ ਨਿਪਟੇ ਜਾਣ ਕਿਉਂਕਿ ਦਿਨਾਂ ਚੋਂ ਨਿਕਲਿਆ ਹੋਇਆ ਹੈ ਬਰਾਮਾ ਲੋਕਾਂ ਨੇ ਦਿਨਾਂ ਚੋਂ ਨਿਕਲ ਕੇ ਇਹਨਾਂ ਨੂੰ ਗਹਿਰ ਵੀ ਭਾਈ ਤੁਸੀਂ ਪਾਸੇ ਹੋ ਜਾਓ ਅਸੀਂ ਆਪਣੇ ਕੀ ਅੰਬੂ ਤਨ ਉਹ ਕਿਲੇ ਕਿਹਾ। ਹੋ ਆਪ ਜਿੱਤੋ ਸਰਕਾਰ ਉੱਪਰ ਸਰਕਾਰ ਆ ਪੜੀ ਹੈ ਫਗਵਾੜੀ ਚ ਸਰਕਾਰ ਕਾ ਤਰਿਸ਼ ਚਾਪੜੀ ਬਣ ਜੂਗੀ ਤਾਂ ਜੋ ਦੋਨੇ ਪਾਸੇ ਮੋਦੀ ਮੋਜੇ ਆ ਹੇ ਸ਼ਹਿਰ ਨੂੰ ਪਤਾ ਹੈ ਕਿ ਇਥੋਂ ਕੱਪੜਾ ਖੀਦਣ ਦੁਨੀਆ ਭਰ ਤੋਂ ਐਨ ਆਰ ਆਈ ਜਿਹੜਾ ਇੱਥੇ ਫਗਵਾੜੇ ਆਉਂਦੇ ਆ ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆ ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ ਕੋਈ ਟਾਈਪ ਸੀ ਜੇ ਸਿਟੀ ਮਿਲਦੀ ਫੁੱਟਬਾਲ ਦੀ ਟੀਮ ਹੁੰਦੀ ਸੀ ਬੜੀ ਮਸ਼ਹੂਰ ਦਵਾਰਨ ਸਿੰਘ ਉਹਨੇ ਖੇਡਦੇ ਹੁੰਦੇ ਸੀ ਕੋ ਕੈਪਟਨ ਵੀ ਸੀ ਬਾਦ ਵਿੱਚ ਇੰਡੀਆ ਪਤਾ ਨਹੀਂ ਕਿਹਦੇ ਦੀ ਟੀਮ ਆ ਸਾਰੇ ਕਦੋਂ ਕੱਟਾ ਕਪੂਰ ਚਲੇ ਵੀ ਜਿਹੜੀ ਆਰਸੀਐਫ ਦੀ ਜਿਹੜੀ ਟੀਮ ਹੁੰਦੀ ਸੀ ਪੰਜਾਬ ਪੋਸਟ ਦੀ ਟੀਮ ਹੁੰਦੀ ਸੀ ਰੱਖੀ ਵੀ ਕੱਟੀ ਕਰਤਾ ਸਭ ਕੁਝ ਕਦੇ ਧਿਆਨ ਹੀ ਦਿੱਤਾ ਕਿਉਂਕਿ ਹਾਸੀ ਹੁਣ ਖੇਡਾਂ ਵੱਲ ਵੀ ਧਿਆਨ ਦੇਣ ਬੱਚੇ ਖੇਡਾਂ ਬਾਹਰ ਪਾਸੇ ਲੈ ਕੇ ਆਈਏ ਸਾਡੇ ਬੱਚੇ 올림픽 ਜੋ ਮੈਡਲ ਜਿੱਤਣ ਕੋਚ ਮੇਰੇ ਨੂੰ ਨਰਸਰੀਆਂ ਮੈਦਨ ਸਟੇਡੀਅਮ ਮੈਂ ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ 50000 ਸਰਕਾਰੀ ਨੌਕਰੀਆਂ ਦੇ ਕਿਹ ਤੁਹਾਡੇ ਸਾਹਮਣੇ ਖੜਾ ਹੀ ਹੈ ਤੁਹਾਨੂੰ ਤੇ ਸਾਰਾ ਯੂਥ ਆਪਾਂ ਕਹਿਤਾ ਦਿੱਤੇ ਆ ਬਾਹਰ ਨੂੰ ਬਚ ਜਾਂਦੇ ਪੁਣੇ ਕਰਨ ਕੀ ਹੋ ਡਿਗਰੀ ਬਣਾ ਕੇ ਇੱਥੇ ਕੰਮ ਰੋਜ਼ਗਾਰ ਮਿਲ ਜੇ ਸੀ ਕਿਦਰ ਤਬ ਅਸੀਂ ਕੁੱਝ ਨਹੀਂ ਆਈ ਸਾਡਾ ਗੁਰੂਆਂ ਦੀ ਧਰਤੀ ਸ਼ਹੀਦਾਂ ਦੀ ਧਰਤੀ ਭਗਵਾਨਾਂ ਨਾਲ ਪੰਗਾਬ ਹਲ ਕਰ ਗਿਆ ਤੇ ਸਾਡੇ ਦਾ ਹਰ ਪਿੰਡ ਦੇ ਵਿੱਚ ਜਨਸ਼ੋਕ ਨਾਲ ਧਰਤੀ ਹੈ ਕੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ ਕੌਮ ਸਾਡੀ ਮਿਹਨਤੀ ਹੈ ਹਰ ਇੱਕ ਕਿਸਮ ਦਾ ਮੌਸਮ ਹੈ ਇਕੱਠੇ ਰਹਿੰਦੇ ਆ ਕੋਈ ਕਮੀ ਨਹੀਂ ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਕਮੀ ਸੀ ਨੀਤਾਂ ਮਾੜੀਆਂ ਸਨ ਆਪਣਾ ਨੂੰ ਰਾਕੇ ਅੜ੍ਹੇ ਸੀ ਆਪਦੇ ਪਰਿਵਾਰਾਂ ਬਾਰੇ ਸੋਚਿਆ ਸੀ ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚ ਕੇ ਆਏ ਲੋਕ ਘਟੂ ਘਟ ਮੈਂ ਤਾਂ ਹਰ ਰੋਜ਼ ਸਵੇਰੇ ਜਦੋਂ ਦਿਨ ਚੜਦਾ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜਿਹੇ ਫੈਸਲੇ ਕਰਾਈ ਕਿ ਇਹਦਾ ਚੁੱਲ੍ਹਾ 부জে ਨਾ ਉਸ ਫੈਸਲੇ ਨਾਲ ਇਹੋ ਜਿਹੇ ਫੈਸਲੇ ਸੈਨ ਕਰਾਈ ਕਿਸੇ ਦਾ ਚੁੱਲ੍ਹਾ 부জে ਨਾ ਨੌਕਰੀਆਂ ਮਿਲਣ ਨਾ ਬੋਝਕਾਰ ਮਿਲੇ ਕੰਮ ਚਿਰਾਉਣਾ ਪਾਉਂ میں کافی دیر بعد آیا پہ آئے سو رات نو بوٹا والی ادھر روز تو آئے تھے تھوڑے چڑاس کافی کٹھی ہوتی ہے چی چیز اگلے بیسٹ ਇਹ ਤੋਂ ਇਹ ਤੋਂ ਵੱਧ ਲੈ ਨੂੰ ਦੇ ਸਕੋ ਜਦੋਂ ਇਹ ਜਿੱਤ ਗਏ ਇਹ ਤੋਂ ਵੱਧ ਗਰੀਬੀ ਨੂੰ ਕੋਈ ਜਾਣ ਸਕਦਾ ਨਹੀਂ ਗਰੀਬੀ ਕੀ ਨੂੰ ਜਾਣਦਾ ਜਾਂ ਗਰੀਬ ਦੇ ਚੁੱਲੇ ਦਾ ਹਾਲ ਕੀ ਹੁੰਦਾ ਆ ਉਹ ਹੈ ਜੀ ਬੰਦਿਆਂ ਨੂੰ ਦਿਖਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਿਆਂ ਤੇ ਹਨਾਈਆਂ ਹੋ ਉਹਨੂੰ ਪਤਾ ਹੁੰਦਾ ਦੁੱਖ ਇੱਕ ਇੱਕ ਕੈਂਡੀਡੇਟ ਪੀ ਐਚ ਡੀ ਆਪਣਾ ਬੜਾ ਨਿਖਾਇਕ ਨੇ ਬਾਲਮੀਕੀ ਸਮਾਜ ਨੂੰ 40 ਸਾਲ ਦਾ ਦਿੱਟ ਮਿਲਿਆ ਜੀ ਵਾ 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 ਬਾਲਮੀਕੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਵਾ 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 ਦੇਖੋ ਡਬਲ ਐਮਏ ਪੀ ਐਚ ਡੀ ਈ ਰਿਕਸ਼ੇ ਵਾਲੇ ਇਹਨਾਂ 40 ਸਾਲ ਦੇ ਫਕਰ ਪੁਰਾਣੀਆਂ ਪਾਰਟੀਆਂ ਦੇ ਇਹ ਇਹ ਸਮਾਜ ਆਪਣਾ ਸਾਰਾ ਜੀ ਜੀ ਸਾਹਿਬ ਸਾਹਿਬ ਜੀ مجھا جو چھپی مہلا کینڈیڈیڈ میں ناری شکتی جلدہ باہو جلدہ باہو نہیں دیکھو جے میں آسطور پہ نام پہنڈا نہیں جانا کی جے تھوٹے بینا کافی چل سا تھا تھا تھوٹے بینا دیش بھی نہیں چل سا تھا آکے حصہ لوگو پرنسیپال نہیں پرنسیپال اٹرائر پرنسیپال جی <laughs> جی <laughs>